ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ।
ਖੁਦ ਨੂੰ ਪੰਥਕ ਪਾਰਟੀ ਦੇ ਆਗੂ ਅਖਵਾਉਣ ਵਾਲੇ ਇਹ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਉੱਤੇ ਗੁਰਬਾਣੀ ਦੀ ਤੁਕ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਇਲਜ਼ਾਮ ਲੱਗ ਰਹੇ ਨੇ। ਕਿਹਾ ਜਾ ਰਿਹਾ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਰੋਪੜ 'ਚ ਇੱਕ ਸਿਆਸੀ ਸਮਾਗਮ ਦੌਰਾਨ ਆਪਣੇ ਗੁਣ ਦੱਸਣ ਲਈ ਗੁਰੂ ਸਾਹਿਬ ਦੀ ਤੁਕ ਦਾ ਇਸਤੇਮਾਲ ਕੀਤਾ, ਜਿਸ ਦੌਰਾਨ ਚੰਦੂਮਾਜਰਾ ਤੇ ਇਲਜ਼ਾਮ ਲੱਗਾ ਕਿ ਉਹਨਾਂ ਆਪਣੀ ਤਾਰੀਫ ਕਰਦਿਆਂ ਤੁਕ ਦਾ ਗਲਤ ਉਚਾਰਨ ਕਰ ਦਿੱਤਾ।
ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ। ਹਾਂਜੀ, ਆਓ ਚਲੋ, ਮੈਂ ਤਾਂ ਉਸ ਬਾਣੀ ਦੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ ਨਹੀਂ ਕਰਨੀ।
ਇਸ ਮੌਕੇ ਸਟੇਜ ਤੇ ਬੈਠੇ ਬਾਕੀ ਲੋਕਾਂ ਨੇ ਚੰਦੂਮਾਜਰਾ ਨੂੰ ਟੋਕਿਆ ਤੇ ਗੁਰਬਾਣੀ ਦੀ ਤੁਕ ਨੂੰ ਸਹੀ ਬੋਲਣ ਲਈ ਕਿਹਾ, ਜਿਸ ਤੋਂ ਬਾਅਦ ਚੰਦੂਮਾਜਰਾ ਨੇ ਗਲਤੀ ਨੂੰ ਠੀਕ ਕਰਨ ਦੀ ਕੋਸ਼ਿਸ਼ ਵੀ ਕੀਤੀ।
ਢਿੱਲ ਦੇਖੋ, ਦੁੱਧ ਧੋਤਾ ਕੋਈ ਨਹੀਂ ਹੁੰਦਾ। ਔਗਣ ਥੋੜੇ ਬਹੁਤੇ ਕਿਤੇ ਨਾ ਕਿਤੇ ਹਰ ਬੰਦੇ 'ਚ ਹੁੰਦੇ ਨੇ, ਪਰ ਗੁਣ ਵੀ ਹਰੇਕ 'ਚ ਹੁੰਦੇ ਨੇ। ਕਿਸੇ 'ਚ ਸੌ ਹੁੰਦਾ ਡਾਕਟਰ ਚੀਮੇ ਸਾਹਿਬ ਵਰਗੇ 'ਚ, ਮੇਰੇ ਵਰਗੇ 'ਚ ਵੀ ਇੱਕ ਅੱਧਾ ਹੁੰਦਾ ਹੀ ਆ। ਤੇ ਗੁਣ ਕਿਸੇ ਹਰ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦਾ, ਔਗਣ ਵੀ ਹਰ ਇੱਕ 'ਚ ਹੁੰਦਾ। ਸਾਡੇ ਗੁਰੂ ਸਾਹਿਬ ਨੇ ਕਿਹਾ ਕਿ ਸਾਂਝ ਕਰੀਜੇ ਗੁਣਾਂ ਦੀ, ਗੁਣ ਅਵਗਣ ਨਾ ਜਾਣ। ਹਾਂਜੀ, ਆਓ ਚਲੋ, ਮੈਂ ਤਾਂ ਉਸ ਬਾਣੀ ਦੀ ਤੁਕ ਨਹੀਂ, ਮੈਂ ਵੈਸੇ ਕਹਿ ਰਿਹਾ ਵੀ ਔਗਣਾਂ ਦੀ ਸਾਂਝ ਨਹੀਂ ਕਰਨੀ।
ਦੱਸ ਦਈਏ ਕਿ ਚੰਦੂਮਾਜਰਾ ਤੋਂ ਪਹਿਲਾਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਉੱਤੇ ਵੀ ਗੁਰਬਾਣੀ ਦੀਆਂ ਤੁਕਾਂ ਨੂੰ ਗਲਤ ਉਚਾਰਨ ਦੇ ਦੋਸ਼ ਲੱਗੇ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤਾਂ ਮੁਆਫੀ ਮੰਗ ਲਈ ਸੀ। ਪਰ ਚੰਦੂਮਾਜਰਾ ਵੱਲੋਂ ਗੁਰਬਾਣੀ ਦੀ ਤੁਕ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਲੱਗ ਰਹੇ ਦੋਸ਼ਾਂ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਰੂਪਨਗਰ ਤੋਂ ਸੱਜਣ ਸੈਣੀ ਦੀ ਰਿਪੋਰਟ।